ਪਹੁਤਲ ਗੁਰ ਸੇਵੀਐ ਇਹ ਨਿਸ ਸਹਜ ਸੋਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤੁ ਖਸਾਮਦੀ ਲੋਰ ਅਰ ਸੋ ਕਰਸੋ ਛਟੀਐ ਉਦ ਡਟੇ ਸੱਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚ ਪਾਤਸ਼ਾਹ ਸਿਰ ਸ਼ਾਹ ਦਾ ਜਿਸ ਪਾਸ ਬਹਿਠਿਆ ਸੋਹੀ ਐ ਸਭ ਨੰਦਾਵੇ ਸਚ ਸਚਾ ਪਤਸ਼ਾਹ ਹੋ ਸਿਰ ਸਾਹੰਦੈ ਜਿਸ ਪਾਸ ਬਹਟਿਆ ਸੋਹੀਏ ਸਭ ਨੋ ਦਾਵੇ ਸਤਨਾ ਰਈਆ ਹੈ ਗੁਰੂ ਸਾਹਿਬ ਜੀ ਅਸਾਚੰਤ ਮਹਲਾ ਪੰਜ ਚੌਥਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਹਰ ਚਰਨ ਕਮਲ ਮਨ ਬਿਧਿਆ आन आनना मीठा राम राज मेल संत संगति राधया हर कट कट डीठा ਰਾਮ ਰਾਜੇ ਹਰ ਚਰਨ ਕਮਲ ਮਨ ਵਿਦਿਆ ਕੇਚ ਆਨ ਨ ਮਿੱਠਾ ਰਾਮ ਰਾਜੇ संत संगत राधार हर कट कट डीठा राम राजे हर कट कट डीठा अमृतो ਜਨਮ ਮਰਨ ਦੁਖ ਨਾਠੇ ਗੋਲਨਦ ਗਾਇਆ ਸਭ ਦੁਖ ਮਿਟਾਇਆ ਹਮ ਬਿਨਸੀ ਗਠੇ ਪ੍ਰਾ ਸਹਜ ਸੁਭਾਈ ਛੋੜ ਨ ਜਾਏ ਮਨ ਲਗਾ ਰੰਗ ਮਜੀਠਾ ਹਰਿ ਨਾਨਕ ਭਿਦ ਚਰਨ ਕਮਲ कच्छ आयान न मिठा जे राते जाल माछोले ते ओ राम रस माते राम राजे ਗੁਰਪੁਰ ਉਪਦੇਸਿਆ ਜੀਵਨ ਗਤ ਭਾਤੇ ਰਾਮ ਰਾਜੇ ਜੀਵਨ ਗਤ ਸਵਾਮੀ ਅੰਤਰ ਜਮੇ ਆਪਲੀਏ ਲੜਲਾ ਤਲ ਪਦਾਰਥ ਪਰਗਟ ਪੂਰਨ ਸ਼ਰਡਨਕਤ ਹੋ ਜਾਏ ਭਾਵ ਸਗਿਰ ਸਰੂਪ ਸੋ ਜਾਨ ਸੋ ਆਮੀ ਤਾਕੀ ਮੀਟਾ ਨਾ ਦਾਤੇ ਜਾਲ ਸਙਗ ਰਾਤੀ ਮਾ ਛੁਲੀ ਨਾਨ ਕੇ ਹਾਰ ਜਿਉ ਹਰ ਪ੍ਰਾਨ ਅਧਾਰ ਰਾਮ ਰਾਜੇ ਮਾਲਕ ਜੀ ਸਭ ਹਉ ਤੈ ਪਿਆਰਾ ਪੁਰਖ ਨਾਰਾ ਤਾਂ ਕਿ ਗਤ ਨਹੀਂ ਜਾਣੀਏ ਹਰ ਸਾਸ ਗਿਰਸ ਨਾਮ ਬਿਸਰਾ ਕਵਹੋ ਗੁਰ ਸਬਦ ਦੇ ਰੰਗ ਮਾਣੀਏ ਪ੍ਰਭ ਪੁਰਖ ਜਗ ਜੀਵਨ ਸੰਤ ਰਸ ਪੀਵਨ ਜਪ ਪਰਮ ਮਹ ਦੁਖ ਧਾਰਾ ਯਾਤ੍ਰਿਕ ਜਾਚੈ ਭੂਦ ਜਿਉ ਨਾਨਕ ਹਰਿ ਪਿਆਰ ਮਿਲੈ ਨਰਾਇਣ ਆਪੜੇ ਮਨੋਰਥ ਪੂਰਾ ਰ ਮਰਾਜੇ ਤੱਠੇ ਪੇਟ ਪਰਮਕੇ ਪੇਟਤ ਗੁਰਸੂਰਾਮ ਰਾਜੇ ਦ ਆਂਤ ਪ੍ਰਵੇਸੇ ਸੁੰਦਰ ਗੁਰੂ ਗੋਪਾਲ ਸੁਖ ਸਹਜ ਆਨੰਦ ਕਨੇਰੇ ਪਤ ਤਪ ਅਵਨ Sad o turan, har mila. पावन साधु तोरा हर मिले नारायण नानका मनोरथो पूरा ਸੋ ਵਾਹੇ ਗੁਰੂ ਜੀ ਕੀ ਫਤਿਹ ਅਸਾਂ ਸ਼ੰਤ ਮਹੱਲਾ ਪੰਜਵਾਂ ਘਰ ਚੌਥਾ ਇਕ ਓਅੰਕਾਰ ਸਤਗੁਰ ਪ੍ਰਸਾਦ ਹਰ ਚਰਨ ਕਮਲ ਮਨ ਵਿਦਿਆ ਕਿਛੁ ਆਨ ਨਾ ਮੀਠਾ RAM ਰਾਜੇ ਮਿਲ ਸੰਤ ਸੰਗਤ ਆਰਾਧਿਆ ਹਰ ਘਟ ਘਟੇ ਡਿਠਾ ਰਾਮ ਰਾਜੇ